ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਮਲੋਟ ਖੜੇ ਸੀ ਟਰੈਕਟਰ ਮੰਡੀ ਤੇ, ਤੇ ਅੰਕਲ ਜੀ ਮੌਜੂਦ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ।
ਤੇ ਅੰਕਲ ਜੀ, ਕਿਹੜੇ ਕਿਹੜੇ ਟਰੈਕਟਰ ਲਿਆਏ ਹੋ ਅੱਜ, ਸਾਨੂੰ ਦੱਸੋ ਮਾੜਾ ਜਿਹਾ ਇਹਨਾਂ ਬਾਰੇ ਤੇ ਰੇਟ ਵਗੈਰਾ।
ਜਿਹੜਾ ਆਪਣੇ ਕੋਲ ਟਰੈਕਟਰ ਪਹੁੰਚੇ ਹੋਏ, ਇੱਕ ਕਿਸਾਨ ਭਰਾ ਕਿਸੇ ਦਾ 475 ਹੈ ਜੀ।
ਠੀਕ ਹੈ।
10 ਮਾਡਲ ਹੈ ਜੀ, ਮਹਿੰਦਰਾ ਡਬਲ ਕਲੱਚ।
ਡਬਲ ਕਲੱਚ ਹੈ ਇਹ?
ਹਾਂਜੀ।
ਠੀਕ ਹੈ।
ਇਹ ਫਸਟ ਪਾਰਟੀ ਦਾ ਨਗਦ ਕੈਸ਼ ਦਾ ਟਰੈਕਟਰ ਹੈ।
ਟਾਇਰ ਵਗੈਰਾ ਵੀ ਨਵੇਂ ਹੀ ਪਏ ਆ, ਹਨਾ?
ਟਾਇਰ ਨਵੇਂ ਹੈ, ਰਿਵਰਸ PTO tractor ਹੈ ਸਰ, 42 HP ਚ ਬਾਦਸ਼ਾਹ ਟਰੈਕਟਰ ਹੈ।
ਅੱਛਾ,
ਮਤਲਬ ਟਰੈਕਟਰਾਂ ਦੀ ਜੇ ਕੈਟਾਗਰੀ ਆਪਾਂ ਗਿਣੀਏ, ਮਹਿੰਦਰਾ ਇੱਕ ਮੰਨਿਆ ਗਿਆ ਬੜਾ ਬਹੁਤ ਸੋਹਣਾ।
ਠੀਕ ਹੈ। ਹਾਂਜੀ, ਖਰਚੇ ਵੱਲੋਂ ਤਾਂ ਖਰਚਾ ਤਾਂ ਹੈ ਹੀ ਨਹੀਂ ਜੀ ਜਮਾ।
ਹਾਂ, ਖਰਚਾ ਹੈ ਨਹੀਂ, ਰਿਪੇਅਰ ਹੈ ਨਹੀਂ।
ਠੀਕ ਹੈ।
ਠੀਕ ਹੈ। ਅੱਜ ਚਲੋ ਕਿਸਾਨ ਬੜਾ ਗਾਂਹ ਵੱਧ ਗਿਆ, ਇਹਨਾਂ ਨੂੰ ਛੋਟੇ ਮੰਨਦਾ, ਪਰ ਅਜੇ ਵੀ ਇਹਨਾਂ ਦੇ ਚਾਹਤੇ ਕਿਸਾਨ ਹੈ ਜੋ ਇਹਨਾਂ ਨੂੰ ਬੜੇ ਸ਼ੌਂਕ ਨਾਲ ਖਰੀਦਦੇ ਆ।
ਠੀਕ ਹੈ।
ਦੋਸਤੋ, ਇਹਦਾ ਰੇਟ ਜੋ ਕਿਸਾਨ ਨੇ ਲਿਖਾਇਆ 3, 3.5 ਲੱਖ ਰੁਪਇਆ।
ਠੀਕ ਹੈ ਜੀ।
ਇਹ 3,35,000 ਦਾ ਉਹ ਆਂਦਾ ਵੀ ਮੈਂ ਛੱਡੂੰਗਾ, ਮੇਰਾ ਦੋਸਤ ਮਿੱਤਰ ਹੈ।
ਠੀਕ ਹੈ।
ਉਹ ਆਂਦਾ ਵੀ ਹਾਂ, ਨਗਦ ਕੈਸ਼ ਦਾ, ਫਸਟ ਪਾਰਟੀ ਦਾ, ਹਰ ਚੀਜ਼ ਇਹਦੇ ਨਾਲ ਹੈ।
10 ਮਾਡਲ ਹੈ ਜੀ।
ਵੇਟ ਬੂਟ ਦੇਖੋ, ਇਹ ਜਿਹੜੀਆਂ ਚੀਜ਼ਾਂ ਮੇਨ ਦੇਖਣ ਵਾਲੀਆਂ, ਇਹਨੂੰ ਕਹਿੰਦੇ ਘਰੇਲੂ ਟਰੈਕਟਰ, ਜ਼ਿਮੀਂਦਾਰਾ ਟਰੈਕਟਰ, ਛਤਰੀ, ਫੱਟੀ, ਡੰਡਾ।
ਹਾਂ, ਵੀ ਜਿਵੇਂ ਹੁਣ ਕਈ ਵੇਚਣ ਵੇਲੇ ਅਗਲਾ ਕਹਿੰਦਾ ਵੀ ਵੇਟ ਲਾ ਲਓ।
ਹਾਂ, ਸਮਾਨ ਲਾ ਲੈਂਦੇ ਜੀ ਬਹੁਤ, ਉਹ ਚੰਗਾ ਨਹੀਂ ਲੱਗਦਾ।
ਠੀਕ ਹੈ। ਹਾਂਜੀ,
ਜਿਹੜਾ ਖਰੀਦਦਾਰ ਉਹਨੂੰ ਐਂ ਲੱਗਦਾ ਵੀ ਇਹ ਲੰਡਾ ਟਰੈਕਟਰ ਦਿੱਤਾ ਗਿਆ ਮੈਨੂੰ।
ਬਾਕੀ ਆ ਟਾਪ।
ਇਸ ਕਰਕੇ ਜੋ ਵੀ ਕੰਮ ਸਾਡੇ ਕੋਲੇ ਜਿਹੜਾ ਟਰੈਕਟਰ ਲੱਗਦਾ, ਅਸੀਂ ਜ਼ਿਮੀਂਦਾਰ ਦਾ ਟਰੈਕਟਰ ਲਾਉਂਦੇ ਆ, ਜ਼ਿਆਦਾ ਵਪਾਰੀ ਦੇ ਨੇੜੇ ਅਸੀਂ ਨਹੀਂ ਜਾਂਦੇ, ਕਿਉਂਕਿ ਵਪਾਰੀ ਠੀਕ ਹੈ ਵੀ ਉਹ ਆਪ ਕਮਾਈ ਵਾਸਤੇ ਆਪਦਾ ਕੰਮ ਕਰਦਾ, ਪਰ ਕੁਝ ਜਿਹੜੇ ਬੰਦੇ ਨੇ ਉਹਨਾਂ ਦੇ ਸਾਨੂੰ ਕਾਗਜ਼ ਪੱਤਰਾਂ 'ਚ ਨਹੀਂ ਚੰਗੀ ਵਿਸ਼ਵਾਸ ਨਹੀਂ ਹੁੰਦਾ।
ਠੀਕ ਹੈ। ਠੀਕ ਹੈ ਜੀ। ਹਾਂਜੀ, ਠੀਕ ਹੈ।
ਇਹ ਦੋਸਤੋ ਜਿਹੜਾ ਹਾਲੈਂਡ ਦਾ ਪਹਿਲਾ ਟਰੈਕਟਰ ਹਾਲੈਂਡ, ਹਾਂ, ਫੋਰਡ, ਜਿਹਨੂੰ ਫੋਰਡ ਦੇ ਨਾਂ ਨਾਲ ਜਾਣਿਆ ਜਾਂਦਾ।
3630,
ਠੀਕ ਹੈ ਸਰ।
ਇਹ ਰੋਟਰੀ ਪੰਪ ਚ ਹੈ ਜੀ, ਹਨਾ?
ਹਾਂਜੀ, ਇਹ ਫੀਏਟ ਪੰਪ ਆ ਵੀਰ।
ਫੀਏਟ ਪੰਪ,
ਹਾਂ, ਫੀਏਟ ਪੰਪ ਜੋ ਵਰਲਡ ਦੇ ਸਭ ਤੋਂ ਵਧੀਆ ਟਰੈਕਟਰ ਪੰਪ ਗਿਣੇ ਗਏ। ਇਹ ਮਾਡਲ ਹੈ ਜੀ 99।
ਘੋੜਾ ਬੰਪਰ ਇਹਦੇ ਲੱਗੇ। ਠੀਕ ਹੈ ਜੀ।
ਹਾਂ, ਇਹ ਥੋੜਾ ਬਹੁਤ ਤਿਆਰ ਹੋਇਆ ਹੋਇਆ, ਬੜੇ ਸ਼ੌਂਕ ਨਾਲ ਤਿਆਰ ਕੀਤਾ ਗਿਆ। ਐ ਨਹੀਂ ਕੋਈ ਆਪਾਂ ਕਹਿ ਦਈਏ ਵੀ ਤੁਰੇ ਜਾਂਦਾ ਕੋਈ ਬੁਰਸ਼ ਨਾਲ ਰੰਗ ਮਾਰ ਦਿੱਤਾ ਗਿਆ।
ਹਾਂਜੀ,
ਹਰ ਪੱਖੋਂ ਇਹਦਾ ਹਰ ਨਟ ਜੈਨੂਅਨ, ਸ਼ੋ ਮਰਗਾੜ ਜੋ ਚੀਜ਼ ਹੈ ਇਹਦੇ ਅਸੀਂ ਸਭ ਬੜੇ ਸ਼ੌਂਕ ਨਾਲ ਤਿਆਰ ਕੀਤਾ ਹੈ।
ਠੀਕ ਹੈ।
ਦੋਸਤੋ, ਇਹਦਾ ਰੇਟ ਹੈ ਜੀ 2,75,000, ਦੇਣ ਵਾਲਾ ਰੇਟ ਹੈ ਜੀ 2.5 ਲੱਖ ਰੁਪਏ ਚ ਦੇਵਾਂਗੇ।
ਠੀਕ ਹੈ। ਇਹ ਟਰੈਕਟਰ 2.5 ਲੱਖ ਦਾ।
ਹਾਂਜੀ, ਟਰੈਕਟਰ ਵਾਹ ਕੇ ਦੇਖ ਸਕਦਾ ਜ਼ਿਮੀਂਦਾਰ।
ਮਾਡਲ ਕਿੰਨਾ ਦਾ? 99।
ਮਾਡਲ ਹੈ ਜੀ 99।
ਠੀਕ ਆ ਮਿੱਤਰੋ, 2.5 ਲੱਖ ਰੁਪਏ ਦਾ ਤੁਹਾਨੂੰ ਇਹ ਮਲੋਟ ਮੰਡੀ ਤੇ ਖੜਿਆ ਮਿਲ ਜੂਗਾ ਤੇ ਬਹੁਤ ਸ਼ਾਨਦਾਰ ਟਰੈਕਟਰ ਆ।
ਹਾਂਜੀ, ਹਾਂ, ਮਿਲੂ। ਹਾਂ,
ਵੀ ਇੱਕ ਤਾਂ ਹੁੰਦਾ ਜਿਵੇਂ ਵੀ ਕੱਲਾ ਉਹੀ ਰੰਗ ਮਾਰਤਾ, ਪੂਰੇ ਸ਼ੌਂਕ ਨਾਲ ਇਹ ਤਿਆਰ ਕੀਤਾ ਜਿਹਨੇ ਵੀ ਕੀਤਾ।
ਕੋਈ ਸਟਿੱਕਰ ਸ਼ੁੱਕਰ ਹੈ ਨਹੀਂ ਆਪਾਂ ਕਹਿ ਸਕਦੇ ਵੀ ਇਹ ਤੁਹਾਨੂੰ ਤੁਸੀਂ ਗਲਤ ਗੱਲ ਕਰੀਏ।
ਠੀਕ ਆ। ਤੇ
ਆਹ ਦੋਸਤੋ, ਮਹਿੰਦਰਾ ਸੀਰੀਜ਼ ਦਾ ਸਭ ਤੋਂ ਵੱਧ ਪਾਵਰ ਵਾਲਾ ਟਰੈਕਟਰ ਜੋ ਆਏ ਸੀ 605, ਇਹ ਅਲਟਰਾ ਦੇ ਨਾਂ ਨਾਲ ਮਸ਼ਹੂਰ ਹੋਇਆ ਸੀ।
605।
ਅੱਜ ਕੰਪਨੀ ਫਿਰ ਦੁਬਾਰਾ ਇਹਨੂੰ ਲਿਆ ਰਹੀ ਹੈ।
ਠੀਕ ਹੈ।
ਇਹ ਅਲਟਰਾ ਇਕਰਾ ਬੰਦ ਕਰ ਦਿੱਤਾ ਗਿਆ ਸੀਗਾ।
ਇਹ ਕਿੰਨੇ HP ਆਉਂਦਾ ਜੀ?
ਇਹ HP 60 ਹੈ ਜੀ।
60 HP।
ਹਾਂ, ਇਹ ਜੀ ਹੈਗਾ ਮਾਡਲ 2010, ਪੰਜਾਬ ਨੰਬਰ ਹੈ ਜੀ।
ਬਾਕੀ ਮਿੱਤਰੋ 900 ਨੰਬਰ ਇਹਦੇ ਟਾਇਰ ਪਏ ਆ ਅਗਲੇ।
ਹਾਂ, 25,000 ਦੇ ਟਾਇਰ ਕਿਸਾਨ ਨੇ ਪਾਏ ਹੋਏ ਸ਼ੌਂਕ ਨਾਲ, ਕਨੋਪੀ ਲਵਾਈ ਹੋਈ ਹੈ ਸਰ।
ਠੀਕ ਆ। ਠੀਕ ਹੈ ਜੀ, ਉੱਪਰ।
ਸਪੈਸ਼ਲ ਮਤਲਬ ਹੈ ਨਹੀਂ ਵੀ ਟਰੈਕਟਰ ਕੋਈ ਆਪਾਂ ਕੋਈ ਜ਼ਰੂਰਤਮੰਦ ਵੇਚ ਰਿਹਾ ਹੋਵੇ, ਵੀ ਅੱਜ ਕੱਲ੍ਹ ਠੀਕ ਹੈ ਵੀ ਕਿਸਾਨ ਗਾਂਹ ਵਧੂ ਹੈ, ਹੋਰ ਚੀਜ਼ਾਂ ਸਪੀਡਾਂ 'ਚ ਆ ਗਿਆ, ਕੋਈ ਨਵੀਆਂ ਤਕਨੀਕਾਂ 'ਚ ਆ ਗਿਆ, ਪਰ ਇਹ ਆਪਦੀ ਟਰੈਕਟਰਾਂ ਦੇ ਮਾਇਨੇ ਵਿੱਚ ਬਹੁਤ ਵਧੀਆ ਟਰੈਕਟਰ ਹੈ ਜੀ।
ਹਾਂਜੀ
ਇਹ ਰਿਵਰਸ ਸਪੀਡ ਕੋ, ਹਾਂਜੀ,
ਅੰਕਲ ਨਾ ਮੈਨੂੰ ਤੁਹਾਡੀ ਇੱਕ ਤਾਂ ਇਹ ਗੱਲ ਵਧੀਆ ਲੱਗੀ ਵੀ ਚੀਜ਼ ਸੱਚ ਬੋਲ ਕੇ ਦੇਣੀ ਆ ਹਨਾ।
ਸੱਚ ਬੋਲ ਕੇ ਜੀ, ਹਾਂ
ਜਿਵੇਂ ਹੁਣ ਤੁਹਾਡੇ ਕੋਲੇ ਟਰੈਕਟਰ ਖੜਾ, ਤੁਸੀਂ ਟਾਇਰ ਕਿਸੇ ਨੂੰ ਲਾਹ ਕੇ ਜਿਵੇਂ ਮਰਜ਼ੀ ਵੇਚ ਹਨਾ।
ਦੇ ਸਕਦੇ ਹਾਂ, ਪਰ ਨਹੀਂ, ਸਾਡੀ ਇਹ ਵਿਚਾਰ ਹੈ ਨਾ, ਜ਼ਿਮੀਂਦਾਰ ਕਿਸਾਨ ਜਿਹੜਾ ਅੱਜ ਵਿਚਾਰਾ ਬਹੁਤ ਮੁਸ਼ਕਲ 'ਚ ਹੈ, ਜੇ ਆਪਾਂ ਉਹਦੀ ਹੈਲਪ ਕਰਾਂਗੇ ਤੇ ਹੋਰ ਆਪਣੇ ਨਾਲ ਕਿਸਾਨ ਜੋੜੇਗਾ।
ਹਾਂਜੀ, ਜਿਵੇਂ ਹੁਣ ਮੰਨ ਕੇ ਚੱਲੋ ਵੀ ਕਈ ਮੁੰਡਿਆਂ ਨੂੰ ਸ਼ੌਂਕ ਹੁੰਦਾ ਵੀ ਆਪਾਂ ਟਾਇਰ ਪਵਾਵਾਂਗੇ ਹਨਾ, ਵੀ ਉਹਦੇ ਨਾਲ ਹੀ ਆਉਣਗੇ ਇਹਦੇ।
ਹਾਂ ਹਾਂ, ਸਾਡੇ ਤੋਂ ਮੰਗਦੇ ਟਾਇਰ, ਪਰ ਨਹੀਂ, ਸਾਡੀ ਸੋਚ ਹੈ ਨਹੀਂ, ਜੋ ਸਾਨੂੰ ਆਇਆ ਸੀ ਉਸੇ ਤਰ੍ਹਾਂ ਨਾਲ ਹੀ ਦੇਣਾ।
ਠੀਕ ਹੈ। ਠੀਕ ਹੈ। ਤੇ
ਇਹ ਜੀ 60 ਫਾਰਮ ਹੈ, ਇਹ ਮਾਡਲ ਹੈ ਜੀ 2001।
ਠੀਕ ਹੈ, ਕਿਸਾਨਾਂ ਦੀ ਪਹਿਲੀ ਪਸੰਦ ਫਾਰਮ ਖੜਾ।
ਹਾਂ, ਕਿਸਾਨਾਂ ਦੀ ਚਲੋ ਇਹਦਾ ਨਾਰਾ ਸੀਗਾ ਜੀ ਵਰਲਡ ਕਲਾਸ ਮਸ਼ੀਨਰੀ ਤੇ ਫਸਟ ਕਲਾਸ ਖੇਤੀ।
ਠੀਕ ਹੈ।
ਅੱਜ ਇਹ ਟਰੈਕਟਰ ਚਲੋ ਕਿਸਾਨਾਂ ਅੱਜ ਵੀ ਇਹਨੂੰ ਕਿਸਾਨ ਬੜੇ ਜਿਹੜੇ ਪੁਰਾਣੇ ਬਜ਼ੁਰਗ ਬੰਦੇ ਨੇ ਉਹ 60 ਫਾਰਮ ਦੀ ਅੱਜ ਵੀ ਤਾਰੀਫ ਕਰਦੇ ਆ ਵੀ ਵਾਹੁਣ 'ਚ, ਲਿਫਟ ਚਲਾਉਣ 'ਚ ਬਹੁਤ ਸੋਹਣਾ ਹੁੰਦਾ ਹੈ।
ਹਾਂਜੀ। ਠੀਕ।
ਇਹ ਆਪਾਂ ਜੀ ਮੰਗਦੇ ਹਾਂ 2,25,000 ਰੁਪਇਆ।
ਇਹਦਾ ਕਿੰਨਾ ਮਾਡਲ ਹੈ ਜੀ ਇਹ?
ਹਾਂ, ਇਹ 2001 ਮਾਡਲ ਹੈ ਜੀ।
ਠੀਕ ਹੈ।
ਇਹ ਆਪਾਂ ਦੇ ਦਾਂਗੇ 2,15,000 ਦਾ।
ਠੀਕ ਹੈ ਜੀ।
ਹਾਂ, ਇਹ ਛੱਡ ਦਿਆਂਗੇ। ਇਹ ਮਿਲੇਗਾ ਤੁਹਾਨੂੰ ਮਲੋਟ ਏਜੰਸੀ 'ਚ, ਠੀਕ ਹੈ, ਜੌਨ ਡੀਅਰ ਏਜੰਸੀ 'ਚ ਮਿਲੇਗਾ।
ਠੀਕ ਹੈ, ਜੌਂਡੀਅਰ ਏਜੰਸੀ ਮਲ।
ਮੇਰਾ ਨਾਮ ਪਰਮਜੀਤ ਸਿੰਘ ਹੈ।
ਠੀਕ ਹੈ,
ਮੇਰੇ ਦੋਸਤ ਮਿੱਤਰ ਵੀ ਬਹੁਤ ਹੈ, ਆਪਾਂ ਨੂੰ ਚੰਗੀ ਤਰ੍ਹਾਂ ਹੋਲਡ ਵੀ ਹੈ ਆਪਣਾ। ਇਹ ਜੀ 855, ਇਹ ਉੱਚਾ ਮਾਡਲ ਹੈ ਜੀ, 18 ਤੇ ਇਹਦੇ ਜਿਹੜੇ ਮੈਨੂਫੈਕਚਰ ਹੈ, ਆਰਸੀ ਇਹਦੀ 19 ਦੀ ਹੋਏਗੀ, ਠੀਕ ਹੈ ਸਰ।
ਉੱਚਾ ਮਾਡਲ ਹੀ ਲੱਗਦਾ ਜੀ। ਠੀਕ ਹੈ ਜੀ।
ਹਾਂ, ਇਹ ਪਾਲਸ਼ਾਂ ਪੂਲਸ਼ਾਂ ਸੀ, ਲੋਕ ਹਰ ਬੰਦੇ ਨੂੰ ਪਛਾਣ ਨਹੀਂ ਆਉਂਦੀ ਵੀ ਇਹ ਕਹਿੰਦੇ ਵੀ ਰੰਗ ਕਰ ਦਿੱਤਾ ਗਿਆ।
ਬਾਕੀ ਆ ਵੇਖੋ ਟੇਪ ਵਗੈਰਾ ਹੋਈ ਆ।
ਸਾਡੇ ਕੋਲ ਜਿਹੜਾ ਸਿਸਟਮ ਹੈ ਨਾ, ਅਸੀਂ ਐ ਨਹੀਂ ਟਰੈਕਟਰ ਵੇਚਦੇ। ਸਾਡੇ ਕੋਲ ਅਸੀਂ 10 ਦਿਨ ਟਰੈਕਟਰ ਤਿਆਰ ਕਰਦੇ, ਕਿਵੇਂ ਕਰਦੇ ਆ, ਜਿਵੇਂ ਕੋਈ ਲੜਕੀ ਵਿਆਹ ਵਾਲੀ ਲੋਕ ਜਾਂ ਮੁੰਡਾ ਜਾਂਦਾ ਵੀ ਉਹ ਉਹਨੂੰ ਕਿਵੇਂ ਫਾਰਮੂਲੇ, ਇਹ ਫਾਰਮੂਲੇ ਹੁੰਦੇ ਹਰ ਚੀਜ਼ ਨੂੰ ਤਿਆਰ ਕਰਨ ਦੇ, ਠੀਕ ਹੈ ਨਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਵੀ ਐ।
ਜਿਵੇਂ ਕੱਪੜੇ ਨੂੰ ਪ੍ਰੈਸ ਕਰਨਾ, ਧੋਣਾ, ਰੇਕ ਧੋਣਾ ਜਾਣਦਾ, ਪ੍ਰੈਸ ਕਰਨਾ ਰੇਕ ਨਹੀਂ ਨਾ ਜਾਣਦਾ, ਉਹ ਚੀਜ਼ ਇਹਨੂੰ ਫਾਰਮੂਲੇ ਪਾਲਸ਼ਾਂ ਵੱਜਦੀਆਂ।
ਹਾਂਜੀ। ਹਾਂ, ਨਹੀਂ ਆਉਂਦਾ।
ਸਾਡੇ ਟਰੈਕਟਰ ਦੇ ਵਿੱਚ ਤੁਸੀਂ ਖੜ ਕੇ ਪੱਗ ਬੰਨ੍ਹ ਸਕਦਾ ਬੰਦਾ।
ਆ ਦਿਖੀ ਜਾਂਦਾ ਜੀ।
ਹਾਂ, ਦੇਖੋ ਸਾਡੇ ਇੰਨੀਆਂ ਪਾਲਸ਼ਾਂ ਵੱਜੀਆਂ ਨੇ ਸੁਨੱਥੇ, ਜੋ ਵੀ ਕਮੀ ਹੋਏਗੀ ਸਾਡੇ ਟਰੈਕਟਰ 'ਚ ਅਸੀਂ ਦੂਰ ਕੀਤੇ ਬਿਨਾਂ ਉਹਨੂੰ ਵੇਚਦੇ ਨਹੀਂ।
ਠੀਕ ਹੈ।
ਇਹਦਾ ਰੇਟ ਆਇਆ ਜੀ 6,15,000।
ਠੀਕ ਹੈ।
ਇਹ ਆਪਾਂ 6 ਲੱਖ ਦੇ ਆਸ-ਪਾਸ ਦੇਵਾਂਗੇ।
ਠੀਕ ਹੈ ਜੀ।
ਜੇ ਲੋਨ ਕਰਾਉਣ ਦਾ ਕੋਈ ਚਾਹਵਾਨ ਹੋਵੇ, ਆਪਾਂ ਲੋਨ ਕਰਵਾਉਣ ਦੀ ਸੁਵਿਧਾ ਆਪਣੇ ਕੋਲ ਹੈ।
ਠੀਕ ਹੈ।
ਪੂਰਾ ਸਿਸਟਮ ਉਹਦਾ ਸਿਬਲ ਕਸਟਮਰ ਦਾ ਸਹੀ ਹੋਣਾ ਜ਼ਰੂਰੀ ਹੈ।
ਪੁਰਾਣੇ ਤੇ ਲੋਨ ਹੋ ਜੂ।
ਪੁਰਾਣੇ ਤੇ ਅਸੀਂ 12 ਮਾਡਲ ਤੋਂ ਉੱਚੋਂ ਦਾ ਰੇਟ ਕਰਵਾ ਦਿੰਦੇ, ਸਾਨੂੰ ਕੋਈ ਪ੍ਰੋਬਲਮ ਨਹੀਂ।
ਠੀਕ।
ਕਸਟਮਰ ਦਾ ਜਿਹੜਾ ਸਿਬਲ ਸਿਸਟਮ ਸਹੀ ਹੋਣਾ ਚਾਹੀਦਾ, ਉਹਦਾ ਕਾਰੋਬਾਰ ਜਿਹੜਾ ਸਹੀ ਚੱਲਦਾ ਹੋਣਾ ਚਾਹੀਦਾ, ਠੀਕ ਹੈ।
ਸਿਬਲ। ਠੀਕ ਹੈ। ਠੀਕ ਹੈ।
ਇਹ ਸਰ ਇਹ ਜਾਪਾਨ ਦੀ ਤਕਨੀਕ ਵਾਲਾ ਕਬੋਟਾ, ਠੀਕ ਹੈ।
ਕਬੋਟਾ, ਇਹ ਲੋਕਲ ਮਲੋਟ ਨੰਬਰ ਹੈ ਜੀ।
ਹਾਂ, ਮਲੋਟ ਨੰਬਰ ਹੈ ਸਰ, ਇਹ ਨੰਬਰ ਲੱਗਿਆ ਪਿਆ ਹੈ।
ਠੀਕ ਹੈ।
ਹਾਂ, ਦੇਖੋ ਦੋਸਤੋ, ਗਲਤ ਗੱਲ ਨਹੀਂ ਕਰਨੀ ਹੈ। ਕਿਸੇ ਕਿਸਾਨ ਵੱਡੇ ਕੋਲੇ ਸੀਗਾ ਜੀ, ਤੇ ਉਹ ਚਲੋ ਉਹਨਾਂ ਦਾ ਬੇਟਾ ਉਹ ਕਹਿੰਦਾ ਵੀ ਮੈਂ ਤਾਂ ਵੱਡਾ ਟਰੈਕਟਰ ਲੈਣਾ, ਉਹ ਨਹੀਂ ਸੀ ਦੇਣਾ ਚਾਹੁੰਦਾ, ਪਰ ਉਹ ਸਾਨੂੰ ਦੇ ਗਏ।
ਇਹ ਸਾਇਲੈਂਟ ਜਿਹਾ ਟਰੈਕਟਰ ਆ ਹਨਾ ਜੀ?
ਕੋਈ ਕਮੀ ਨਹੀਂ ਇਹਦੇ 'ਚ। ਹਾਂਜੀ ਹਾਂਜੀ।
ਬਾਕੀ ਆਹ ਵੇਖੋ ਜੀ, ਆਹ ਵੇਟ ਨਾਲ ਲੱਗੇ ਹੈਗੇ।
ਹਾਂ, ਵੇਟ ਬੂਟ ਲੱਗੇ ਹੋਏ ਸਰ ਸਾਰੇ। ਹਾਂ
ਖੋਲਣ ਤੇ ਬਾਈ ਇਹਦੇ ਕੁਝ ਵੀ ਨਹੀਂ ਲੱਗਦਾ, ਚਾਰ ਨਾਟਾ ਖੋਲ ਕੇ ਇਹ 15-20 ਹਜ਼ਾਰ ਦੇ ਪਾਸੇ ਜਿਵੇਂ ਮਰਜ਼ੀ ਵੇਚ ਸਕਦੇ ਆ, ਪਰ ਇਹ ਕੰਮ ਨਹੀਂ ਕਰਦੇ।
ਹਾਂ, ਪਰ ਨਹੀਂ ਨਹੀਂ ਨਹੀਂ, ਨਾ ਨਾ, ਅਸੀਂ ਜੋ ਚੀਜ਼
ਜਿਹੜੀ ਚੀਜ਼ ਜੈਨੂਅਨ ਆ ਗਈ ਉਸ ਤਰ੍ਹਾਂ ਤੁਹਾਨੂੰ ਚੀਜ਼ ਮਿਲੂਗੀ।
ਉਸੇ ਤਰ੍ਹਾਂ ਮਿਲੇਗੀ।
ਮਗਰੋਂ ਚੈੱਕ ਕਰ ਲਓ, ਵਧੀਆ ਸਾਫ਼ ਪਿਆ ਟਰੈਕਟਰ ਮਗਰਾ।
ਇਹਦਾ ਰੇਟ ਆਏਗਾ ਕੋਈ 5 15 20 ਦੇ ਤਕਰੀਬਨ, ਇਹ 5 ਦੇ ਆਸ-ਪਾਸ ਮਿਲੇਗਾ।
ਠੀਕ ਹੈ। ਮਾਡਲ ਕਿੰਨਾ ਜੀ ਇਹ?
ਮਾਡਲ ਹੋਊਗਾ ਜੀ 18।
18।
ਹਾਂ, 18 ਮਾਡਲ ਹੈ, ਡਬਲ ਕਲੱਚ ਹੈ।
ਠੀਕ। ਤੇ ਪੇਂਟ ਵਗੈਰਾ ਕਿਤੋਂ ਨਹੀਂ ਹੋਇਆ ਜੀ?
ਨਹੀਂ, ਪੇਂਟ ਨਹੀਂ ਹੋਇਆ ਇਹਦੇ ਵੀ। ਪਤ ਸਾਡੇ ਕੋਲ ਕਿਉਂਕਿ ਉੱਚੇ ਮਾਡਲ ਟਰੈਕਟਰ ਹੈ ਜਿਹੜੇ ਹੁੰਦੇ ਨਾ ਜੀ ਅਦਰ ਸਟੇਟ, ਉਹਨਾਂ ਨੂੰ ਪੇਂਟ ਮਾਰਨਾ ਪੈਂਦਾ।
ਠੀਕ ਹੈ।
ਅਦਰ ਸਟੇਟ ਟਰੈਕਟਰ ਜਿਹੜੇ ਹੁੰਦੇ ਨਾ, ਉਹ ਟੁੱਟੇ ਫੁੱਟੇ ਹੁੰਦੇ।
ਹਾਂਜੀ ਹਾਂਜੀ।
ਠੀਕ ਹੈ, ਇਹ ਟਰੈਕਟਰ ਸਾਡੇ ਸਿਰਫ ਅਸੀਂ ਪਾਲਛਾਂ ਹੀ ਮਾਰਦੇ ਹਾਂ, ਇੰਨਾ ਸੁਨੱਖਾ ਬਣਾ ਲੈਂਦੇ ਕਿ ਜਿਹੜਾ ਅਨਾੜੀ ਕਸਟਮਰ ਉਹ ਤਾਂ ਆ ਕੇ ਹੱਥ ਹੀ ਮਾਰੀ ਜਾਂਦਾ, ਕਹਿੰਦਾ ਯਾਰ ਇਹਦਾ ਪੇਂਟ ਹੋਇਆ।
ਠੀਕ ਹੈ।
ਫਿਰ ਅਸੀਂ ਬੋਲਦੇ ਨਹੀਂ ਕੁਛ।
ਠੀਕ ਹੈ।
ਜਿਹੜੇ ਸਮਝਦਾਰ ਗਾਹਕ ਸਾਡੇ ਆ, ਉਹ ਸਾਡੇ ਤੋਂ ਵਿਸ਼ਵਾਸ ਨਾਲ ਬਿਨਾਂ ਕਹੇ ਸੋਚੇ ਸਮਝੇ, ਉਹਨਾਂ ਨੂੰ ਪਤਾ ਵੀ ਕਾਗਜ਼ ਪੱਤਰ ਟਰੈਕਟਰ ਦੀ ਜਿਹੜੀ ਕੋਈ ਵੀ ਕਮੀ ਨਹੀਂ ਇਹਨਾਂ ਨੇ ਛੱਡੀ।
ਠੀਕ ਹੈ।
ਹਾਂ ਦੋਸਤੋ, ਇਹ ਆਪਾਂ ਨੂੰ ਮਲੋਟ ਮੰਡੀ ਤੇ ਵੀ ਅਸੀਂ ਲਾਉਨੇ ਆ, ਆਪਣੀ ਜੌਂਡੀਅਰ ਏਜੰਸੀ ਵੀ ਹੈ।
ਠੀਕ ਹੈ। ਠੀਕ।
ਇਹ ਜਿਹੜੇ ਮੇਰੇ ਮਿੱਤਰ ਵੀਡੀਓ ਬਣਾ ਰਹੇ ਵੀ ਆਪਣਾ ਬੜੇ ਚੇਤੇ ਸੱਜਣ ਨੇ, ਬੇਟਾ ਆਪਣਾ, ਇਹਨੇ ਵੀ ਜੌਂਡੀਅਰ ਆਪਣਾ ਰੱਖਿਆ ਹੋਇਆ ਟਰੈਕਟਰ, ਪਰ ਇਹਨੂੰ ਸ਼ੌਂਕ ਤੇ ਟਰੈਕਟਰ ਵੀ ਦਵਾਉਂਦਾ, ਲੋਕ ਆਉਂਦੇ ਇਹਦੇ ਵਿਸ਼ਵਾਸ ਤੇ, ਇਹਦੀ ਵੀਡੀਓ ਤੇ ਵਿਸ਼ਵਾਸ ਕਰਕੇ ਆਉਂਦੇ ਲੋਕ।
ਠੀਕ ਹੈ ਜੀ। ਹਾਂਜੀ।
ਧੰਨਵਾਦ ਤੁਹਾਡਾ।
ਠੀਕ ਹੈ ਜੀ।